ਪੰਜਾਬ ਐਗਰੀਕਲਚਰ ਯੂਨੀਵਰਸਿਟੀ, ਖੇਤੀਬਾੜੀ ਯੂਨੀਵਰਸਿਟੀ ਦੇ ਖੂਬਸੂਰਤ ਹਾਲ ਦੇ ਵਿੱਚ ਬਹੁਤ ਸ਼ਾਰਟ ਨੋਟਿਸ ਤੇ ਬਹੁਤ ਸਾਰੇ ਆਲੇ ਦੁਆਲੇ ਦੇ, ਪੰਜਾਬ ਦੇ ਲਗਭਗ ਸਾਰੇ ਪਾਸਿਓਂ ਹੀ ਅ, ਇੱਥੇ ਪਹੁੰਚੇ ਹੋਏ ਕਿਸਾਨ ਭਰਾ, ਅਗਾਂਹ ਵਧੂ, ਕੁਝ ਨਵਾਂ ਕਰਨ ਦੇ ਜਜ਼ਬਾ ਰੱਖਣ ਵਾਲੇ, PAU ਦੇ ਸਾਇੰਟਿਸਟ ਸਾਰੇ, ਵੀਸੀ ਸਾਹਿਬ ਬੈਠੇ ਆ, ਮੇਰੇ ਕੈਬਨਿਟ ਦੇ ਸਾਥੀ ਬੈਠੇ ਆ, ਐਮਐਲਏ ਸਾਹਿਬਾਨ ਬੈਠੇ ਆ, ਰਾਜ ਸਭਾ ਦੇ ਮੈਂਬਰ ਬੈਠੇ ਆ, ਅ, ਗੜਵਾਸੂ ਦੇ ਵੀਸੀ ਸਾਹਿਬ ਬੈਠੇ ਆ। ਸੋ ਬੜਾ ਵਧੀਆ ਵਿਚਾਰ ਵਟਾਂਦਰੇ ਦਾ ਮੰਚ ਹੈ ਇਹ, ਕਿ ਆਪਾਂ ਹੁਣ ਉਹ ਪੁਰਾਣਾ ਜ਼ਮਾਨਾ ਜਿਹੜਾ ਵੀ ਬੀ ਸੁੱਟਤਾ, ਉੱਗ ਗਿਆ ਉੱਗ ਗਿਆ, ਨਹੀਂ ਨਾ ਸਹੀ, ਉਹ ਵਾਲਾ ਤਾਂ ਜ਼ਮਾਨਾ ਲੰਘ ਗਿਆ। ਹੁਣ ਤਾਂ ਹਰ ਪੱਤੇ ਨਾਲ, ਹਰ ਟਾਹਣੀ ਨਾਲ, ਹਰ ਬੀ ਨਾਲ, ਹਰ ਬੂਟੇ ਨਾਲ ਗੱਲ ਹੁੰਦੀ ਹੈ, ਸਾਇੰਸ ਗੱਲ ਕਰਦੀ ਹੈ, ਤੇ ਆਪਾਂ ਨੂੰ ਅਪਡੇਟ ਹੋਣਾ ਚਾਹੀਦਾ। ਇਸ ਗੱਲ ਲਈ ਮੈਂ ਤੁਹਾਡਾ ਧੰਨਵਾਦੀ ਹਾਂ ਕਿ ਤੁਸੀਂ ਇੰਨੀ ਭਾਰੀ ਗਿਣਤੀ 'ਚ ਮਤਲਬ ਅ, ਪਹੁੰਚੋ। ਪਹਿਲਾਂ ਤਾਂ ਆਪਣੇ ਆਪ ਲਈ ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਲਓ। ਮੈਂ ਵੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ, ਖੇਤੀਬਾੜੀ ਯੂਨੀਵਰਸਿਟੀ ਦੇ ਖੂਬਸੂਰਤ ਹਾਲ ਦੇ ਵਿੱਚ ਬਹੁਤ ਸ਼ਾਰਟ ਨੋਟਿਸ ਤੇ ਬਹੁਤ ਸਾਰੇ ਆਲੇ ਦੁਆਲੇ ਦੇ, ਪੰਜਾਬ ਦੇ ਲਗਭਗ ਸਾਰੇ ਪਾਸਿਓਂ ਹੀ ਅ, ਇੱਥੇ ਪਹੁੰਚੇ ਹੋਏ ਕਿਸਾਨ ਭਰਾ, ਅਗਾਂਹ ਵਧੂ, ਕੁਝ ਨਵਾਂ ਕਰਨ ਦੇ ਜਜ਼ਬਾ ਰੱਖਣ ਵਾਲੇ, PAU ਦੇ ਸਾਇੰਟਿਸਟ ਸਾਰੇ, ਵੀਸੀ ਸਾਹਿਬ ਬੈਠੇ ਆ, ਮੇਰੇ ਕੈਬਨਿਟ ਦੇ ਸਾਥੀ ਬੈਠੇ ਆ, ਐਮਐਲਏ ਸਾਹਿਬਾਨ ਬੈਠੇ ਆ, ਰਾਜ ਸਭਾ ਦੇ ਮੈਂਬਰ ਬੈਠੇ ਆ, ਅ, ਗੜਵਾਸੂ ਦੇ ਵੀਸੀ ਸਾਹਿਬ ਬੈਠੇ ਆ। ਸੋ ਬੜਾ ਵਧੀਆ ਵਿਚਾਰ ਵਟਾਂਦਰੇ ਦਾ ਮੰਚ ਹੈ ਇਹ, ਕਿ ਆਪਾਂ ਹੁਣ ਉਹ ਪੁਰਾਣਾ ਜ਼ਮਾਨਾ ਜਿਹੜਾ ਵੀ ਬੀ ਸੁੱਟਤਾ, ਉੱਗ ਗਿਆ ਉੱਗ ਗਿਆ, ਨਹੀਂ ਨਾ ਸਹੀ, ਉਹ ਵਾਲਾ ਤਾਂ ਜ਼ਮਾਨਾ ਲੰਘ ਗਿਆ। ਹੁਣ ਤਾਂ ਹਰ ਪੱਤੇ ਨਾਲ, ਹਰ ਟਾਹਣੀ ਨਾਲ, ਹਰ ਬੀ ਨਾਲ, ਹਰ ਬੂਟੇ ਨਾਲ ਗੱਲ ਹੁੰਦੀ ਹੈ, ਸਾਇੰਸ ਗੱਲ ਕਰਦੀ ਹੈ, ਤੇ ਆਪਾਂ ਨੂੰ ਅਪਡੇਟ ਹੋਣਾ ਚਾਹੀਦਾ। ਇਸ ਗੱਲ ਲਈ ਮੈਂ ਤੁਹਾਡਾ ਧੰਨਵਾਦੀ ਹਾਂ ਕਿ ਤੁਸੀਂ ਇੰਨੀ ਭਾਰੀ ਗਿਣਤੀ 'ਚ ਮਤਲਬ ਅ, ਪਹੁੰਚੋ। ਪਹਿਲਾਂ ਤਾਂ ਆਪਣੇ ਆਪ ਲਈ ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਲਓ। ਮੈਂ ਵੀ।